ਕੇਰਾਂ ਸਾਧ ਸੰਗਤ, ਬਾਬੇ ਭਾਈ ਸੁਖਰਾਮ ਦੇ ਮਾਘੀ ਦਾ ਮੇਲਾ ਲੱਗਿਆ ਸੀ। ਮਾਘੀ ਦੇ ਮੇਲੇ ਤੋਂ ਸਾਨੂੰ ਜਗਰਾਜ ਸਰਪੰਚ ਤੇ ਭਾਕਾ ਬਿੱਕਰ, ਇਹ ਸਾਨੂੰ ਲੈ ਗਏ। ਇਹ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ, ਉਹ ਬਣੇ ਹੋਏ ਸੀ, ਜੱਥੇ ਲੈ ਕੇ ਜਾਂਦੇ ਸੀ, ਮੂਹਰੇ ਆਗੂ ਬਣੇ ਹੋਏ ਸੀ ਪਿੰਡਾਂ ਦੇ ਜਥੇਦਾਰ। ਜਗਰਾਜ ਸਰਪੰਚ ਤੇ ਬਿੱਕਰ ਬਜ਼ੁਰਗ ਤਾਇਆ ਸਾਡਾ। ਉਹਨਾਂ ਨੇ ਸਾਨੂੰ ਇੱਥੋਂ ਇਕੱਠੇ ਕਰ ਲਿਆ ਵੀ ਆਪੀ ਅੱਜ ਐਤਕੀਂ ਆਪਣਾ ਜੱਥਾ ਜਾਣਾ ਵਾ ਦੌਧਰ ਦਾ। 50 ਬੰਦੇ ਜਾਂਦੇ ਹੁੰਦੇ ਸੀ ਇੱਕ ਪਿੰਡ ਚੋਂ। ਇਹਨਾਂ ਨੇ ਆਪਣੇ ਗਵਾੜ ਦੇ ਹੀ ਕਰ ਲਏ, ਰਾਜਾ ਪੱਤੀ ਦੇ। ਬੰਦੇ ਤੁਹਾਨੂੰ ਮੈਂ ਦੱਸ ਦਿੰਦਾ ਕਿਹੜੇ ਕਿਹੜੇ ਸੀ। ਕਿੱਲੂ ਕਾ ਛੋਟਾ, ਮੈਂ, ਜਮੇਰਾ, ਫੌਜੀ ਤੇ ਕਾਕੂ, ਕੱਕੂ ਨੈਣੂ ਕਾ ਤੇ ਅਜਮੇਰਾ ਤੇ ਹਰਦੇਵ ਤੇ ਲੋਲੂ, ਗੱਜਣ, ਨਿਹਾਲਾ ਬੁੜਾ, ਸਰਦਾਰ ਬੁੜਾ, ਕੁੱਕਾ ਬੁੜਾ, ਸਰਜੀਤ, ਜਸਵੰਤ ਕਾ ਤੇ ਹੋਰ ਵੀ ਬੰਦੇ ਜਾਣੀ ਵਾਹਵਾ ਸੀ ਆਪਣੇ ਗੁਆੜ ਦੇ, ਕਈ ਜਾਣੇ ਸੀਗੇ ਆਪਣੇ ਗੁਆੜ ਦੇ। ਤੇ ਉੱਥੇ ਨਾ ਜਦੋਂ ਜੇਲ੍ਹ ਜਦੋਂ ਗਏ, ਸੰਤ ਭਿੰਡਰਾਂ ਵਾਲਿਆਂ ਕੋਲੇ ਜਾ ਵੜੇ ਹਰਿਮੰਦਰ ਸਾਹਿਬ। ਪਹਿਲਾਂ ਸੰਤ ਉੱਤੇ ਸੁਣਾਉਂਦੇ ਹੁੰਦੇ ਸੀਗੇ, ਬੈਠ ਕੇ ਘੰਟਾ 2 ਘੰਟੇ ਲਾਉਂਦੇ ਹੁੰਦੇ ਸੀ ਸੰਗਤਾਂ ਤੇ, ਬਚਨ ਬਿਲਾਸ ਕਰਦੇ ਹੁੰਦੇ ਸੀ ਲੰਗਰ ਵਾਲੀ ਜਗ੍ਹਾ ਦੇ ਉੱਪਰ। ਉੱਥੇ ਸਿਆਲ ਦਾ ਮਹੀਨਾ ਸੀ, ਉੱਥੇ ਧੁੱਪ ਹੁੰਦੀ ਸੀ ਤੇ ਉੱਥੇ ਫਿਰ ਸਾਰੇ ਬਚਨ ਬਿਲਾਸ ਹੁੰਦੇ ਸੀ। ਬੜੇ ਸੰਤਾਂ ਦਾ ਜਦੋਂ ਦਰਸ਼ਨ ਕਰੇ, ਐਂ ਲੱਗਿਆ ਵੀ ਜਿਵੇਂ ਗੁਰੂ ਦਸਵੇਂ ਪਾਤਸ਼ਾਹ ਵਾਂਗੂ ਹੀ ਲੱਗਣ, ਇੰਨਾ ਮੱਥਾ ਦਗੇ ਤੇ ਚੜ੍ਹਦੀ ਕਲਾ ਵਾਲੇ ਸਾਧੂ ਤੇ ਐਂ ਕਹਿਣ ਵੀ ਆ ਜਾਓ ਫਲਾਨੇ ਥਾਂ ਆਹ ਬਦਲਾ ਲੈਣਾ, ਆਓ ਕਿਹੜਾ ਸਿੰਘ ਉੱਠਦਾ, ਫਲਾਨੇ ਥਾਂ ਆਹ ਬਦਲਾ ਲੈਣਾ, ਉੱਠੋ ਕਿਹੜਾ ਸਿੰਘ ਉੱਠਦਾ। ਅਸੀਂ ਉੱਥੇ ਤਿਆਰ ਵੀ ਹੋਣ ਲੱਗ ਗਏ, ਮੈਂ ਤੇ ਛੋਟਾ ਤੇ ਜਮੇਰਾ ਤੇ ਕੱਕੂ। ਕਹਿੰਦੇ ਉੱਠੋ ਯਾਰ, ਜੋ ਸੰਤ ਐਂ ਕਹਿੰਦੇ ਆ। ਸਾਡੇ ਕੋਲੇ ਬਿੱਕਰ ਬੈਠਾ ਸੀਗਾ। ਇਹ ਆਂਹਦਾ ਭਾਈ ਤਾਇਆ, ਬਿੱਕਰ ਤਾਇਆ ਆਂਹਦਾ, ਕਹਿੰਦਾ ਨਾ ਓਏ, ਸੋਨੂੰ ਤੇ ਕੱਲ੍ਹ ਦੇ ਜਵਾਕ ਆ, ਸੋਨੂੰ ਮੈਂ ਮੇਲੇ ਤੋਂ ਲੈ ਕੇ ਆਇਆ, ਮੈਂ ਸੋਨੂੰ ਕੇਰਾਂ ਘਰੇ ਵਾੜਨਾ, ਭਲਾ ਜਦੋਂ ਕੇਰਾਂ ਤੁਸੀਂ ਘਰੇ ਜਾ ਵੜੇ ਤੇ 2 ਦਿਨ ਨਾ ਕੱਟਿਓ ਤੇ ਆ ਜਿਓ ਸੰਤਾਂ ਕੋਲੇ। ਤੇ ਸੰਤ ਇੱਥੇ ਹੀ ਆ ਤੇ ਹੁਣ ਨਹੀਂ ਮੈਂ ਤੁਹਾਨੂੰ ਐਂ ਉੱਠਣ ਦੇਣਾ। ਤੇ ਸੰਤਾਂ ਦੀਆਂ ਗੱਲਾਂ ਸੁਣ ਕੇ ਸਾਡਾ ਜੀਅ ਕਰੇ ਵੀ ਅਸੀਂ ਵੀ ਯਾਰ ਐਂ ਰਾਈਫਲਾਂ ਫੜੀਏ ਤੇ ਅਸੀਂ ਵੀ ਸੰਤਾਂ ਦੇ ਕੋਲੇ ਰਹੀਏ ਤੇ ਜਿਹੜੇ ਸੰਤ ਕੰਮ ਕਹਿੰਦੇ ਅਸੀਂ ਵੀ ਕਰੀਏ, ਕਿਉਂਕਿ ਨਵਾਂ ਖੂਨ ਸੀ, ਨਵਾਂ ਹਾਣ ਸੀ ਉਦੋਂ, ਸਾਰੀ 22-22, 23-23 ਸਾਲ ਦੀ ਉਮਰ ਸੀ ਸਾਡੀ, 20-20 ਸਾਲ ਦੀ। ਤੇ ਐਂ ਸਾਡਾ ਜੀਅ ਕਰੇ ਵੀ ਉੱਠ ਖੜ੍ਹੀਏ ਵੀ ਜਾਈਏ। ਇਹਨਾਂ ਨੇ ਰੋਕ ਲਿਆ। ਮੁੜ ਕੇ ਰਾਤ ਨੂੰ ਜੱਥਾ ਸ਼ਾਮ ਨੂੰ ਤੋਰਦੇ ਹੁੰਦੇ ਸੀ ਤੇ ਸ਼ਾਮ ਨੂੰ ਫੇਰ ਸੰਤਾਂ ਨੇ ਸਾਨੂੰ ਬਚਨ ਬਿਲਾਸ ਕਰਕੇ ਤੋਰਿਆ ਜੱਥੇ ਨੂੰ।
ਤੇ ਬਹੁਤ ਵਧੀਆ। ਮੈਂ ਨਾ ਉੱਥੇ ਇੱਕ ਤੋੜ ਲਈ, ਨਰੰਗੀ ਜਿਹੀ ਲੱਗੀ ਹੁੰਦੀ ਸੀਗੀ ਜਿਹੜੀ ਹਰਿਮੰਦਰ ਸਾਹਿਬ ਦੇ ਵਿੱਚ, ਪੀਲੀ ਪੀਲੀ ਸੰਤਰੇ ਵਰਗੀ, ਛੋਟੀਆਂ ਛੋਟੀਆਂ। ਮੈਂ ਉਹ ਤੋੜ ਲਈ, ਤੋੜ ਕੇ ਤੇ ਮੈਂ ਕਿਹਾ ਲੈ ਵੀ, ਕਿਉਂ ਡਰਦੇ ਸੀ, ਮੈਂ ਕਿਹਾ ਸੰਤ ਨਾ ਕੁਛ ਕਹਿਣ। ਮੈਂ ਉਹਨੂੰ ਕਿਤੇ ਲੁਕੋਵਾਂ, ਕਿਤੇ ਕਿਵੇਂ ਕਰਾਂ, ਕਿਤੇ ਕਿਵੇਂ ਕਰਾਂ, ਗੀਝੇ 'ਚ ਨਾ ਪਾਵਾਂ। ਸੰਤ ਮੇਰੇ ਵੱਲ ਝਾਕੀ ਗਏ। ਝਾਕ ਝੂਕ ਕੇ ਮੈਨੂੰ ਕਹਿੰਦੇ, "ਉਹ ਸਿੰਘਾ," ਕਹਿੰਦਾ, "ਜਾਂ ਤਾਂ ਖਾ ਲਾ ਤੇ ਜਾਂ ਇਹਨੂੰ ਗੀਝੇ 'ਚ ਪਾ ਲਾ, ਡਰੀ ਕਿਉਂ ਜਾਂਦਾ?" ਮੈਂ ਗੀਝੇ 'ਚ ਪਾ ਲਈ। ਸੰਤਾਂ ਨਾਲ ਇੰਨੇ ਕੁ ਬਚਨ ਬਿਲਾਸ ਹੋਏ ਭਿੰਡਰਾਂ ਵਾਲਿਆਂ ਨਾਲ। ਚੱਲ ਜੀ, ਸਾਨੂੰ ਜੱਥਾ ਤੋਰਤਾ ਤੇ ਰਾਤ ਨੂੰ ਲੈ ਕੇ ਤੇ ਪਤਾ ਨਹੀਂ ਲੱਗਦਾ ਤੇ ਕਿੱਥੇ ਲੈ ਆਏ। ਤੇ ਲੁਧਿਆਣੇ ਜਿਹੜੀ ਆਪਣੇ ਰੋਡ ਤੇ, ਤਾਜਪੁਰ ਰੋਡ ਤੇ ਆ ਲੁਧਿਆਣੇ ਸਬ ਜੇਲ੍ਹ 'ਚ, ਬਹੁਤ ਵੱਡੀ, 90 ਕਿੱਲਿਆਂ 'ਚ ਹੈ। ਕਾਹ ਕਾਨਾ ਬੜਾ ਤੇ ਵਿੱਚ ਹੀ ਜੰਗਲ ਬਣਿਆ ਪਿਆ, ਵਿੱਚ ਹੀ ਬਿਜਲੀ ਦੀਆਂ ਤਾਰਾਂ ਲੰਘਦੀਆਂ ਮੋਟੀਆਂ ਮੋਟੀਆਂ, ਵਿੱਚ ਹੀ ਗਰਾਊਂਡ ਬਣੇ ਹੋਏ ਆ, ਹਾਕੀ, ਕਬੱਡੀ ਤੇ ਫੁੱਟਬਾਲ, ਵਾਲੀਬਾਲ, ਜਿਹੜਾ ਕੋਈ ਮਰਜ਼ੀ ਖੇਡੀ ਜਾਓ। ਉਹਦੇ ਵਿੱਚ ਨਾ ਜਦੋਂ ਅਸੀਂ ਜੇਲ੍ਹ ਦੇ ਵਿੱਚ ਆ ਗਏ ਤੇ ਜਿਹੜਾ ਆਪਣਾ ਸਰਦਾਰ ਬੁੜ੍ਹਾ ਸੀ ਤੇ ਇੱਕ ਤਾਰ ਬੁੜ੍ਹਾ ਸੀ ਸੱਚ, ਇਹ ਤਾਰ ਤੇ ਸਰਦਾਰ ਦੋਵੇਂ ਕਮਿਸ਼ਰੀ ਬੜੀ ਜਾਣਦੇ ਸੀ। ਇਹਨਾਂ ਨੇ ਅਖਾੜਾ ਲਾਉਣਾ ਭਾਈ, ਕਿਉਂਕਿ ਉੱਥੇ ਅਸੀਂ 5 ਦਿਨ ਰਹੇ ਸੀ, ਪੰਜਾਂ ਦਿਨਾਂ 'ਚ ਐਂ ਤਾਂ ਟਾਈਮ ਨਹੀਂ ਸੀ ਲੰਘਣਾ। ਕਿਤੇ ਫੁੱਟਬਾਲ ਖੇਡਣ ਲੱਗ ਜਾਣਾ, ਕਿਤੇ ਕੁਛ, ਕਿਤੇ ਕੁਛ। ਤੇ ਇਹਨਾਂ ਨੇ ਕਮਿਸ਼ਰੀ ਸੁਣਾਉਣੀ, ਅਸੀਂ ਕਮਿਸ਼ਰੀ ਸੁਣਨੀ। ਫਿਰ ਅਸੀਂ ਆਪਦਾ ਤੁਰੇ ਤਾਰੇ ਫਿਰਨਾ, ਉੱਧਰ ਉੱਠ ਗਏ, ਇੱਧਰ ਉੱਠ ਗਏ। ਇੱਕ ਦਿਨ ਕੀ ਹੋਇਆ ਨਾ, ਤੇ ਤੀਜਾ ਕੁ ਦਿਨ ਜਿੱਦੇ ਆਇਆ ਤੇ ਸਾਰੇ ਆਪਣੇ ਬੰਦੇ ਬੈਠੇ ਤੇ ਕਮਿਸ਼ਰੀ ਚੱਲੇ ਤੇ ਇੱਕ ਬੰਦਾ ਨਾ ਝੰਡੀ ਲਈ ਆਵੇ ਤੇ ਸੰਗਰੂਰ ਜ਼ਿਲ੍ਹੇ ਦਾ ਬੰਦਾ ਸੀ, ਉਹ ਕਬੱਡੀ ਖੇਡਦਾ ਸੀ ਬੜੀ ਵਧੀਆ, ਤਕੜਾ ਚੰਗਾ ਖਿਡਾਰੀ ਸੀ ਉਹ। ਉਹਨੇ ਭਾਈ ਤੇ ਉਹਦੇ ਨਾਲ ਦੋ ਤਿੰਨ ਹੋਰ ਸੀ ਤੇ ਉਹਨੇ ਝੰਡੀ ਲਈ ਆਵੇ ਤੇ ਝੰਡੀ ਫਿਰੇ ਆਪਦੇ ਜਣੀ। ਹੁਣ ਨਿਹਾਲੇ ਬੁੜ੍ਹੇ ਹੋਣੀਂ ਤੇ ਸਰਦਾਰ ਹੋਣੀਂ ਸਾਨੂੰ ਲੱਗ ਗਏ ਕਹਿਣ, "ਉਹ ਤੁਸੀਂ ਉੱਥੇ ਪਿੰਡ ਟੱਕਰਾਂ ਮਾਰਦੇ ਹੋ, ਉੱਠੋ ਜੀਤ ਸੌਰ ਦਿਓ, ਫੜੋ ਛੋਟਿਆ, ਫੜੋ ਝੰਡੀ ਇਹਦੀ, ਫੜੋ, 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 ਫੜੋ," ਐਂ ਲੱਗ ਗਏ ਕਰਨ। ਪਹਿਲਾਂ ਤਾਂ ਅਸੀਂ ਡਰਦੇ ਫੜੀਏ ਨਹੀਂ ਕਿ ਯਾਰ ਤਕੜੇ ਹੋਣਗੇ। ਛੋਟਾ ਕਹਿੰਦਾ, "ਕੁਛ ਨਹੀਂ ਹੁੰਦਾ ਯਾਰ, ਹਾਰ ਜਾਂਗੇ ਤਾਂ ਕੀ ਹੁੰਦਾ, 100 ਮੈਚ ਤਾਂ ਦਿਖਾਵਾਂਗੇ। ਚਲੋ ਉੱਠੋ।" ਕਹਿੰਦਾ ਭੀਮ, ਕਿਹਾ, "ਤੂੰ ਤਾਂ ਰੇਡਾਂ ਪਾਉਣਾ, ਰੇਡਰ ਆਂ ਤੂੰ, ਉੱਠ ਕੇ ਚੱਲ ਤੂੰ ਰੇਡ ਪਾਈਂ, ਅਸੀਂ ਫੜਾਂਗੇ।" ਮੈਂ ਕਿਹਾ, "ਚੱਲ ਫੜੋ ਵੀ।" ਚੱਲ ਝੰਡੀ ਫੜ ਲਈ ਅਸੀਂ ਭਾਈ, ਝੰਡੀ ਫੜ ਕੇ ਤੇ ਲਾਲਾ ਲਾਲਾ ਹੋ ਗਈ। ਕਹਿੰਦੇ ਵੀ ਹੁਣ ਹੈਗਾ 12-1 ਦਾ ਟਾਈਮ ਤੇ ਸ਼ਾਮ ਨੂੰ 4 ਵਜੇ ਤੁਹਾਡਾ ਮੈਚ ਕਰਾਵਾਂਗੇ। ਉਹਨਾਂ ਦੇ ਲੋਕ ਵੀ ਆਂਹਦੇ ਤੇ ਸਾਡੇ ਵੀ ਆਂਹਦੇ, ਸਾਰੇ ਆ ਗੱਜਣ ਹੋਣੀਂ। ਚਲੋ ਭਾਈ, ਸਾਨੂੰ ਕਹਿੰਦੇ ਵੀ ਆਪਦੀ ਭਾਈ ਰੈਸਟ ਰੁਸਟ ਕਰ ਲਓ ਤੇ ਤੁਹਾਡਾ ਮੈਚ ਆ। ਤੇ ਅਸੀਂ ਵੀ ਚਾਂਵਲੇ ਪੂਰੇ ਸੀ ਤੇ ਭਾਈ ਛੋਟਾ ਵੀ ਐਵੇਂ ਕਦੀ ਆਪਦੇ ਆਪ ਨੂੰ ਘੁੰਮਦਾ ਸੀ ਤੇ ਆਹ ਕੱਕੂ ਵੀ ਬੜਾ ਭਜਾ ਕੇ ਲੱਕ ਚੱਕਦਾ ਸੀ। ਰੇਡਰ ਤਾਂ ਉਹਨਾਂ ਚੋਂ ਵੈਸੇ ਮੈਂ ਹੀ ਸੀ ਇਕੱਲਾ, ਦੂਜੇ ਬੰਦੇ ਤਾਂ ਮੇਰੇ ਨਾਲ ਫੌਜੀ ਜਮੇਰਾ ਟਾਈਮ ਸਾਰਨ ਵਾਲੇ ਸੀ। ਅਸੀਂ ਭਾਈ ਕੀ ਹੋਇਆ ਤੇ ਉਹੀ ਗੱਲ ਤੇ ਆਥਣ ਦੇ 4 ਵੱਜ ਗਏ, 4 ਵਜੇ ਤੇ ਕਹਿੰਦੇ ਆ ਜਾਓ ਭਾਈ, ਅੱਧਾ ਘੰਟਾ ਤੁਹਾਨੂੰ ਦਿੱਤਾ, 15 ਮਿੰਟ ਉੱਧਰ ਤੇ 15 ਮਿੰਟ ਉੱਧਰ। ਅਸੀਂ ਆਖਿਆ ਜੀ ਠੀਕ ਆ। ਮੈਂ, ਜਮੇਰਾ, ਛੋਟਾ, ਕੱਕੂ ਤੇ ਆਪਣਾ ਫੌਜੀ ਇਸ ਤਰ੍ਹਾਂ ਭਾਈ ਅਸੀਂ ਵੜ ਗਏ ਵਿੱਚ ਪੰਜ ਛੇ ਜਣੇ, ਤੇ ਪੰਜ ਛੇ ਜਣੇ ਹੀ ਉਹ। ਚੱਲ ਜੀ, ਹੁੰਦੀ ਹੁੰਦੀ ਸਾਡਾ ਮੈਚ ਸ਼ੁਰੂ ਹੋ ਗਿਆ ਤੇ ਪਹਿਲੀ ਰੇਡ ਆਪਾਂ ਨੂੰ ਆ ਗਈ ਤੇ ਮੈਂ ਭਾਈ ਪਾਈ ਰੇਡ, ਤੇ ਮੈਂ ਤਾਂ ਆਰਾਮ ਨਾਲ ਹੀ ਹੱਥ ਲਾ ਕੇ ਤੇ ਆ ਗਿਆ ਬੈਕ ਭੱਜ ਕੇ। ਹੋ ਗਈ ਸ਼ਾਬਾਸ਼ ਏ, ਸ਼ਾਬਾਸ਼ ਏ, ਲਾ ਵੀ ਵਾਹ ਵੀ ਵਾਹ ਜੀਤ ਲੈ ਭੈਣ ਭਾਈ, ਬਹੁਤ ਚੜ੍ਹਦੀ ਕਲਾ ਹੋਣ ਲੱਗ ਗਿਆ। ਉੱਧਰੋਂ ਜਦੋਂ ਉਹਨਾਂ ਨੇ ਕਬੱਡੀ ਪਾਈ ਤੇ ਭਾਈ ਇਹ ਛੋਟੇ ਨੇ ਗੁੱਟ ਫੜਿਆ ਇਹੋ ਜਿਹਾ ਕੰਜਰ ਨੇ, ਤੇ ਗੁੱਟ ਨਹੀਂ ਉਹ ਮਾਂ ਦਾ ਪੁੱਤਾਂ ਨੇ ਛੱਡਿਆ, ਕਿੱਲ ਹਟਿਆ ਉਹ। ਕੌਡੀ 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 ਕਰਦਾ ਉਹਨੇ ਜਾਣੀ ਘੱਟੋ ਘੱਟ ਲਾ ਤੇ 30-35 ਸਕਿੰਟ। ਚੱਲ ਭਾਈ ਛੁਡਾ ਤਾ, ਕਹਿ ਕੇ ਕਹਿੰਦੇ ਛੱਡੋ ਯਾਰ ਛੱਡੋ, ਛੁਡਾ ਤਾ, 2 ਪੁਆਇੰਟ ਸਾਡੇ ਢਾਈ ਉੱਤੇ ਹੋ ਗਏ। ਦੂਜੀ ਕਬੱਡੀ ਭਾਈ ਮੈਂ ਫੇਰ ਪਾ ਤੀ, ਮੈਂ ਕਿਹਾ ਜਮੀਰੇ ਨੂੰ ਮੈਨੂੰ ਪਤਾ ਸੀ, ਮੈਂ ਕਿਹਾ ਇਹਨਾਂ ਨੇ ਨਹੀਂ ਯਾਰ, ਇਹ ਰਹਿ ਜਾਣਗੇ, ਆਪਣੇ ਪੁਆਇੰਟ ਵੱਧ ਵਧਾ ਲਈਏ ਦੋ ਚਾਰ ਪਹਿਲਾਂ। ਅਸਲ ਗੇਮ ਹੀ ਇਹ ਹੁੰਦੀ ਜਿਹੜੀ ਪਹਿਲਾਂ ਪਹਿਲਾਂ ਆਪਦੇ ਪੁਆਇੰਟ ਵਧਾ ਲਏ ਜਿੰਨੇ ਕੁ ਵੱਧਦੇ ਆ ਜ਼ੋਰ ਲਾ ਕੇ। ਜਦੋਂ ਟੀਮ ਦਬੀ ਹੋਵੇ ਨਾ, ਕਈ ਵਾਰ ਉਹਨਾਂ ਦਾ ਸਟੈਮਿਨਾ ਦਬ ਜਾਂਦਾ ਹੁੰਦਾ ਤੇ ਉਦੋਂ ਫਿਰ ਚੜ੍ਹਨਾ ਹੀ ਪੈਂਦਾ ਤਾਹਾਂ। ਤੇ ਕਈ ਵਾਰ ਅਖੀਰ 'ਤੇ ਆ ਕੇ ਸਟੈਮਿਨਾ ਡਿੱਗ ਪੈਂਦਾ ਹੁੰਦਾ ਤੇ ਅਗਲਾ ਚੜ੍ਹ ਜਾਂਦਾ ਹੁੰਦਾ। ਇਹ ਨਹੀਂ ਪਤਾ ਹੁੰਦਾ ਗੇਮ ਦਾ ਕਿੱਧਰ ਨੂੰ ਜਾਣੀ ਹੈ। ਤੇ ਭਾਈ ਮੈਂ ਦੂਜੀ ਕਬੱਡੀ ਮੈਂ ਫੇਰ ਪਾ ਤੀ, ਉਹਨਾਂ ਨੇ ਬੜਾ ਰੋਕਿਆ ਵੀ ਅੱਡੀ ਉੱਡ ਪਾਓ, ਕਹਿੰਦੇ ਨਹੀਂ ਦੋ ਤਾਂ ਪਾ ਸਕਦਾ। ਚੱਲ ਮੈਂ ਦੂਜੀ ਕਬੱਡੀ ਪਾਈ ਤੇ ਉਸੇ ਤਰ੍ਹਾਂ ਮੈਨੂੰ ਪਤਾ ਸੀ ਵੀ ਜੇ ਮੈਂ ਨੇੜੇ ਲੱਗ ਗਿਆ ਮੈਨੂੰ ਗੁੱਟ ਫੜ ਲੈਣਗੇ। ਮੈਂ ਫੇਰ ਹੱਥ ਲਾਇਆ, ਪਿੱਛੇ ਹਟ ਗਿਆ ਮੈਂ, ਹਟ ਕੇ ਦੋ ਤਿੰਨ ਲਿਚੀਆਂ ਜਿਹੀਆਂ ਦਿੱਤੀਆਂ ਤੇ ਮੈਂ ਨਿਕਲ ਆਇਆ। ਤਿੰਨ ਚਾਰ ਪੁਆਇੰਟ ਵੱਧ ਗਏ ਸਾਡੇ ਭਾਈ। ਇੱਧਰ ਫੇਰ ਆਇਆ ਉਹ, ਫੇਰ ਆਇਆ ਤੇ ਉਹਨਾਂ ਦਾ ਰੇਡਰ ਨਿਕਲ ਗਿਆ, ਉਹ ਜਿਹੜਾ ਮੁੰਡਾ ਝੰਡੀ ਫੜੀ ਫਿਰਦੇ ਸਾਲਾ, ਉਹ ਵੀ ਤਕੜਾ ਸੀ, ਉਹ ਇਹਨਾਂ ਤੋਂ ਨਿਕਲ ਗਿਆ ਕੱਕੂ ਹੋਣਾਂ ਤੋਂ। ਫਿਰ ਅਸੀਂ ਜਮੇਰੇ ਨੂੰ ਪਤਾ ਭੈਣ ਉਹ ਲੈ ਗਏ, ਜਮੇਰਾ ਫੜ ਲਿਆ ਉਹਨਾਂ ਨੇ। ਸਾਡੋਂ ਆਇਆ ਸੀ ਮਰੇੜੇ, ਉਹਨਾਂ 'ਚ ਵੀ ਦੋ ਕੁ ਜਣੇ ਸੀ ਤੇ ਦੋ ਤਿੰਨ ਕੁ ਜਣੇ ਅਸੀਂ ਸੀ ਭਾਈ। ਉਹਨਾਂ ਜੋ ਤੀਜੀ ਫਿਰ ਮੈਂ ਛੋਟੇ ਨੂੰ ਮਾਰਿਆ ਲੜਕਾ, ਮੈਂ ਕਿਹਾ ਸਾਲੇ ਤੁਸੀਂ ਤਾਂ ਫੇਰ ਪੁਆਇੰਟ ਦੇਣ ਲੱਗ ਗਏ। ਤੇ ਮੈਂ ਕਿਹਾ ਚੱਲ ਇਹ ਤਾਂ ਹੁਣ ਮਾੜੇ ਆ ਤਾਂ ਆਪਣੇ ਬੰਦੇ ਆੜੀ ਪੂਰੇ ਕਰੇ ਆ ਜਮੇਰੇ ਹੁਣੀ ਤਾਂ, ਵੀ ਚੱਲ ਆਪਾਂ ਤਾਂ ਵੀ ਚੱਜ ਨਾਲ ਖੇਡ ਯਾਰ। ਜਦੋਂ ਦੂਜੇ ਵਾਰ ਫਿਰ ਉਹ ਗਿਆ ਰੇਡ ਮੁੰਡਾ ਹੋਰ, ਤੇ ਭਾਈ ਉਹਨੇ ਕੱਕੂ ਨੇ ਭਜਾ ਕੇ ਤੇ ਚੱਕ ਲਿਆ ਲੱਕ, ਫੜ ਕੇ ਸੱਟ ਲਿਆ। ਤੇ ਮੇਰੀ ਆ ਗਈ ਰੇਡ, ਦੋ ਮੈਂ ਫਿਰ ਪਾ ਸਕਦਾ ਸੀ। ਮੈਂ ਨਹੀਂ ਉਹਨਾਂ ਤੋਂ ਰੁਕਿਆ ਜਮਾਂ ਹੀ ਇੱਕ ਵੀ ਪੁਆਇੰਟ। ਇੰਨੀ ਮੇਰੀ ਚੜ੍ਹਾਈ ਹੋਈ ਤੇ ਭਾਈ ਸਰਦਾਰ ਹੋਣੀ ਕਹਿਣ, ਉਹ ਵਾਹ ਜੀ ਤੇਰੇ ਜਿਤਾ ਤੀ ਉਹ ਗੇਮ ਤੂੰ, ਵਾਹ ਜੀ ਤੇਰੇ। ਨਿਹਾਲੇ ਹੋਣੀ ਵੀ ਕਹਿਣ ਬਈ ਆਹ ਮੁੰਡੇ ਦਾ ਕਮਾਲ ਕਰਤੀ ਯਾਰ, ਠੀਕ ਆ ਯਾਰ, ਭੀਮ ਦਾ ਮੁੰਡਾ ਤਕੜਾ ਬਹੁਤ ਐ। ਭਾਈ ਇਹੋ ਜਿਹੀਆਂ ਗੱਲਾਂ ਕਰਿਆ ਕਰਨ ਤੇ ਸਾਡੀ ਚੜ੍ਹਾਈ ਹੋ ਗਈ ਪੂਰੀ। ਤੇ ਸਾਨੂੰ ਹੌਸਲਾ ਜਿਹਾ ਹੋ ਗਿਆ ਵੀ ਜਿੱਤਾਂਗੇ ਅਸੀਂ, ਹਟਦੇ ਨਹੀਂ ਇਹਨਾਂ ਨੂੰ, ਕਿਉਂਕਿ ਸਾਡੀ ਸਟਾਫ ਆ, ਸਾਡੀ ਇੱਧਰ ਇੱਕ ਸਟਾਫ ਸੀ ਜਮੇਰੇ ਦੀ ਤੇ ਉੱਧਰ ਇੱਕ ਸਟਾਫ, ਦੋ ਸਟਾਫਾਂ ਸਾਡੀਆਂ ਹੋ ਗਈਆਂ। ਚੱਲ ਭਾਈ ਉਹਨੇ ਫੇਰ ਰੇਡ ਪਾਈ, ਫਿਰ ਉਹ ਕੱਕੂ ਤੋਂ ਨਿਕਲ ਗਿਆ। ਚੱਲ ਮੈਂ ਦੂਜੀ ਰੇਡ ਪਾਈ, ਮੈਂ ਲੈ ਆਇਆ। ਭਾਈ ਤੀਜੀ ਰੇਡ ਹੁਣ ਫੇਰ ਅਸੀਂ ਫੌਜੀ ਘੱਲਤਾ, ਭੈਣ ਦੇਣਿਆਂ ਨੇ ਫੌਜੀ ਵੀ ਸੱਟ ਲਿਆ। ਚੱਲ ਭਾਈ ਇਹ ਫੇਰ ਇੱਧਰ ਆਏ, ਫਿਰ ਛੋਟੇ ਨੇ ਫੜ ਲਿਆ। ਜਾਣੀ ਐਂ ਕਰਕੇ ਨਾ ਸਾਡੇ ਨੇ ਸੱਤ ਅੱਠ ਸਟਾਪਾਂ ਹੋ ਗਈਆਂ ਤੇ ਰੇਡ ਮੈਂ ਰੋਕਿਆ ਨਹੀਂ ਸੀਗਾ ਤੇ ਫੌਜੀ ਉਹਨਾਂ ਨੇ ਨਿਕਲਣ ਨਹੀਂ ਦਿੱਤੇ ਉਹਨਾਂ ਨੇ, ਕਿਉਂਕਿ ਉਹਨਾਂ ਦੇ ਸਟਾਪਰ ਤਕੜੇ ਸੀਗੇ, ਬੰਦੇ ਚੰਗੇ ਸੀ। ਇਹ ਬੰਦੇ ਵਿਚਾਰੇ ਰੇਮ ਸੀ ਤਾਂ ਪਹਿਲੇ ਦਿਨ ਹੀ ਖੇਡੇ ਸੀ, ਅੱਗੇ ਕਿਹੜਾ ਖੇਡਦੇ ਸੀ। ਚੱਲ ਐਂ ਕਰਕੇ ਤੇ ਭਾਈ ਅਸੀਂ ਉੱਥੋਂ ਨਾ ਟੀਮ ਉਹ ਜਿੱਤ ਲਈ।
ਜਦੋਂ ਜਿੱਤੀ ਤੇ ਭਾਈ ਉਹ ਮੱਥੇ ਤੇ ਹੱਥ ਮਾਰਨ ਬੈਠੇ ਯਾਰ, ਉਹਨਾਂ ਦੇ ਪਿੰਡ ਦੇ ਲੋਕ ਵੀ ਸਾਡੇ ਕੰਨੀ ਝਾਕੀ ਜਾਣ ਖੜ੍ਹੇ। ਕਹਿੰਦੇ, ਯਾਰ ਸਾਡੇ ਤਾਂ ਮੁੰਡੇ ਤਿੰਨੇ ਚਾਰੇ ਪੂਰੇ ਯਾਰ ਇੰਟਰਨੈਸ਼ਨਲ ਖਿਡਾਰੀ ਆ, ਇਹ ਤਾਂ ਸ਼ੋਅ ਮੈਚ ਖੇਡਦੇ ਰਹੇ ਆ ਤੇ ਤੁਸੀਂ ਕਿਵੇਂ ਜਿੱਤ ਲਏ? ਉਹ ਕਈ ਆ ਨਾ ਬੰਦੇ ਦੇ, ਇਹ ਗੇਮ ਹੀ ਇਹੋ ਜਿਹੀ ਹੈ, ਇਹ ਕਿਤੇ ਢਹਿੰਦੀ ਕਲਾ ਤੇ ਚੜ੍ਹਦੀ ਕਲਾ, ਕਿਤੇ ਇਹੋ ਜਿਹੇ ਲੋਟ ਦਾ ਆਏ, ਕਿਉਂਕਿ ਤੂੰ ਕਿਸੇ ਨੂੰ ਨਾ ਬੰਦਾ ਨਹੀਂ। ਹੁਣ ਜਿਹੜਾ ਵੱਡੇ ਰੇਡਰ ਹੈ, ਉਹ ਤਾਂ ਹੌਲੀ ਹੌਲੀ ਆਉਂਦੇ ਆ, ਲੜਦੇ ਭਿੜਦੇ, ਲੜਦੇ ਭਿੜਦੇ। ਜਦੋਂ ਇਹ ਬੰਦੇ ਨੇ ਕੱਕੂ ਨੇ ਲੱਕ ਹੀ ਚੱਕ ਲਿਆ ਤੇ ਉਹਨੇ ਗੁੱਟ ਹੀ ਫੜ ਲਿਆ ਤੇ ਨਿਕਲੂ ਕਿੱਥੋਂ? ਉਹ ਜਦੋਂ ਉਹਨਾਂ ਤੋਂ, ਦੂਸਰਿਆਂ ਖਿਡਾਰੀਆਂ ਤੋਂ ਮੋਰਚੇ ਨਹੀਂ ਨਾ ਫੜੇ ਜਾਂਦੇ, ਉਦੋਂ ਬੰਦਾ ਭੱਜ ਕੇ ਨਿਕਲਦਾ। ਹੁਣ ਮੈਂ ਆਈਂ ਸੀ, ਮੈਂ ਨੇੜੇ ਲੱਗਦਾ ਨਹੀਂ, ਮੈਂ ਨਾ ਲੱਤ ਫੜਾਉਂਦਾ ਸੀ, ਨਾ ਮੈਂ ਗੁੱਟ ਫੜਾਉਂਦਾ ਸੀ, ਨਾ ਮੈਂ ਕੁਛ ਕਰਾਉਂਦਾ ਸੀ, ਤੇ ਮੈਂ ਤਾਂ ਪਾਸੇ ਹੱਥ ਲਾ ਕੇ, ਆਪ ਹੱਥ ਲਾਉਣਾ ਪਹਿਲਾਂ, ਜਾ ਕੇ ਹੱਥ ਲਾ ਕੇ ਉਹ ਨਿਕਲ ਜਾਣਾ ਦੂਰ। ਬਸ ਦੋ ਤਿੰਨ ਡਾਝਾਂ ਲਾਉਣੀਆਂ ਤੇ ਨਿਕਲ ਆਉਣਾ। ਮੈਂ ਤਾਂ ਐਂ ਨਿਕਲਦਾ ਸੀ। ਜਿਹੜਾ ਬੰਦਾ ਧੱਕੇ ਨਾਲ ਨਿਕਲਦਾ, ਉਹ ਫੜਿਆ ਹੀ ਜਾਂਦਾ ਹੁੰਦਾ। ਐਂ ਕਰਕੇ ਉਹ ਹਾਰੇ। ਉਹ ਕਹਿੰਦੇ ਵੀ ਅਸੀਂ ਯਾਰ ਤੁਸੀਂ ਆ ਚੁਸਤ ਵਾਲੇ, ਸਾਨੂੰ ਕਹਿਣ ਲੱਗ ਗਏ ਤਾਂ ਉਧਰ ਵੀ ਤੁਸੀਂ ਸੀ ਚੁਸਤ, ਤੁਸੀਂ ਸਾਨੂੰ ਦੇਖ ਲਿਆ ਵੀ ਇਸ ਤਰ੍ਹਾਂ ਰਹਿਣਗੇ ਇਹ, ਤਾਂ ਤੁਸੀਂ ਸਾਨੂੰ ਰੱਖ ਗਏ ਯਾਰ ਰੇਡਾਂ ਦਾ। ਉਹ ਮੁੰਡਾ ਕਹਿੰਦਾ ਮੈਂ ਤਾਂ ਤੁਹਾਡੇ ਦੂਜੇ ਜਿਹੜਾ ਮੁੰਡੇ ਨੇ ਪਾਈਆਂ ਮੈਨੂੰ ਕਹੇ, ਇਹਦੇ ਨਾਲੋਂ ਮੈਂ 20 ਗੁਣੇ ਚੰਗੀਆਂ ਪਾਉਣਾ ਆਮ ਮੈਚਾਂ ਯਾਰ, ਇਹ ਸਾਡੇ ਉੱਧਰ ਹੁੰਦੇ ਆ ਸੰਗਰੂਰ ਨਹੀਂ ਤੇ ਵੀ ਇਹ ਕੀ ਸਾਲਾ ਬਣ ਗਿਆ ਸੀ, ਇਹ ਹੁਣ ਤੁਹਾਡੇ ਕੋਲ ਹੀ ਆ ਜਿਹੜਾ ਕੋਈ ਬਣਿਆ। ਤੇ ਭਾਈ ਉਹਨਾਂ ਦੇ ਪਿੰਡ ਦੇ ਰੁਪਈਏ ਵੀ ਸਾਨੂੰ ਬਹੁਤ ਦਿੱਤੇ। ਉੱਥੇ ਸਾਨੂੰ ਜੇਲ੍ਹ ਦੇ ਵਿੱਚ ਹੀ 200-300 ਰੁਪਈਆ ਹੋ ਗਿਆ ਸੀ। 10-10, ਉਦੋਂ 10-10 ਦਿੰਦੇ ਹੁੰਦੇ ਸੀ। 10 ਰੁਪਈਏ ਵੀ ਬਹੁਤ ਸੀ 83, 84 ਦੇ ਵਿੱਚ। 84 ਦੀ ਗੱਲ ਇਹ ਹੈ ਤੇ ਜੂਨ ਦੇ ਵਿੱਚ ਹਮਲਾ ਹੁੰਦਾ ਤੇ ਅਸੀਂ ਗਏ ਸੀ ਜਨਵਰੀ, ਫਰਵਰੀ, ਹਾਂ ਜਨਵਰੀ ਜੀ ਦੇ ਵਿੱਚ, ਹਾਂ ਲੋਹੜੀ ਦੇ ਮੇਲੇ ਤੋਂ। ਤੇ ਲਾ ਲਓ ਸਾਹਿਬ ਮੇਲੇ ਤੋਂ ਬਾਅਦ ਕਿੰਨੇ ਚਿਰ ਬਾਅਦ ਅਟੈਕ ਹੁੰਦਾ, ਉਦੋਂ ਅਟੈਕ ਹੋਇਆ। ਤੇ ਮਹਾਰਾਜ ਨੂੰ ਸਾਨੂੰ ਉੱਧਰ ਚੱਲ ਅਸੀਂ ਬਚ ਗਏ, ਚਲੋ ਨਹੀਂ ਤਾਂ ਸਿੱਧੀਆਂ ਉੱਥੇ ਪਾ ਜਾਂਦੇ ਜੇ ਰਹਿ ਪੈਂਦੇ। ਚੱਲ ਐਵੇਂ ਕਹੀਏ ਸਾਨੂੰ ਉਹ ਬਚਾ ਲਿਆ, ਬਿੱਕਰ ਸਾਡਾ ਤਾਇਆ ਬਚਾ ਲਿਆ, ਕਹਿੰਦਾ ਵੀ ਨਹੀਂ। ਚਲੋ ਇਹ ਹੋਇਆ ਤੇ ਉੱਥੇ ਅਸੀਂ ਭਾਈ ਜਿੱਤਿਆ, ਇਸ ਤਰ੍ਹਾਂ ਕਰਕੇ ਮੈਚ ਸਾਡਾ ਹੋਇਆ ਜੇਲ੍ਹ ਦੇ ਵਿੱਚ ਹੀ। ਐਂ ਕਈ ਵਾਰ ਉੱਥੇ ਵੀ ਖੁਸ਼ਖਬਰੀਆਂ ਬਣ ਜਾਂਦੀਆਂ ਹੁੰਦੀਆਂ, ਇਹੋ ਜਿਹੇ ਕੰਮ ਕਿਤੇ ਕਿਤੇ ਚੜ੍ਹਦੀ ਕਲਾ ਨਾਲ ਹੁੰਦੇ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।